ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। Trump ਸਾਹਿਬ ਦਾ ਇੱਕ ਨਵਾਂ ਬਿਆਨ ਆਇਆ ਤੇ ਇਸ ਬਿਆਨ ਨੂੰ ਸੁਣਦੇ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈਗੀ ਜਾਗ ਪਈ। ਤੇ ਕਈ ਮੈਂ ਵੀਡੀਓ, ਮੈਨੂੰ ਨਹੀਂ ਪਤਾ ਵੀ ਉਹ ਵੀਡੀਓ ਸਹੀ ਆ ਜਾਂ ਗਲਤ ਆ ਜਾਂ AI ਨਾਲ ਬਣਾਈਆਂ, ਤਾਂ ਬੰਦੇ ਭੰਗੜੇ ਪਾਉਂਦੇ ਦੇਖੇ ਗਏ, ਬਾਰਡਰ ਤੇ ਨੱਚਦੇ ਦੇਖੇ ਗਏ। ਹੁਣ ਉਹ ਖਬਰ ਹੈ ਕੀ ਆ? ਖਬਰ ਹੈਗੀ ਆ ਜੀ, ਟਰੰਪ ਨੇ ਬਿਆਨ ਦਿੱਤਾ ਹੈ ਕਿ ਜਿਹੜੇ ਬੰਦੇ ਆਪਦੇ ਆਪ ਨੂੰ ਡਿਪੋਰਟ ਕਰ ਲੈਣਗੇ ਜਿਹੜੀ ਉਹਨਾਂ ਦੀ CBP app ਆ ਉਹਦੇ ਰਾਹੀਂ, ਤਾਂ ਅਸੀਂ ਉਸ ਬੰਦੇ ਨੂੰ, ਆਪਦੇ ਆਪ ਨੂੰ ਡਿਪੋਰਟ ਹੋਣ ਵਾਲੇ ਬੰਦੇ ਨੂੰ ਕੈਸ਼ ਵੀ ਦੇਵਾਂਗੇ, ਟਿਕਟ ਵੀ ਦੇਵਾਂਗੇ, ਤਾਂ ਕੋਈ ਪਰਮਾਨੈਂਟਲੀ ਅਸੀਂ ਵੇਜ ਦੀ ਜਿਹੜਾ ਹੈਗਾ ਕੋਈ ਭੱਤੇ ਦੀ ਵੀ ਪ੍ਰੋਵੀਜ਼ਨ ਰੱਖਾਂਗੇ, ਪਲੱਸ ਉਹਨੂੰ ਦੁਬਾਰਾ ਵਾਪਸ ਅਮਰੀਕਾ ਲੈ ਕੇ ਆਉਣ ਦੀ ਵੀ ਸਾਡੀ ਕੋਸ਼ਿਸ਼ ਹੋਊਗੀ ਵੀ ਛੇਤੀ ਤੋਂ ਛੇਤੀ ਉਹਨੂੰ ਵਾਪਸ ਅਮਰੀਕਾ ਬੁਲਾਇਆ ਜਾਵੇ, ਕੰਮ ਦਿੱਤਾ ਜਾਵੇ ਜਾਂ ਜਿਵੇਂ ਵੀ ਉਹਦੀ ਐਲੀਜੀਬਿਲਟੀ ਹੋਊਗੀ। ਤੇ ਇਸ ਕਰਕੇ ਉਹਨਾਂ ਨੇ ਅਪੀਲ ਕੀਤੀ ਹੈ ਵੀ ਜਿਹੜੇ ਗੈਰ ਕਾਨੂੰਨੀ ਬੰਦੇ ਰਹਿ ਰਹੇ ਹੈਗੇ ਆ USA ਦੇ ਵਿੱਚ, ਉਹ ਆਪਦੇ ਆਪ ਨੂੰ ਜਲਦੀ ਜਲਦੀ ਸੈਲਫ ਡਿਪੋਰਟ ਕਰ ਲੈਣ CBP app ਰਾਹੀਂ, ਜੋ ਵੀ ਹੈਗੇ ਦਿਸ਼ਾ ਨਿਰਦੇਸ਼ ਉਹਨੂੰ ਅਡਾਪਟ ਕਰਕੇ ਉਹਨੂੰ ਅਸੀਂ ਉਹਨਾਂ ਬੰਦਿਆਂ ਨੂੰ ਰਿਵਾਰਡ ਵੀ ਦੇਵਾਂਗੇ। ਤੇ ਦੂਜਾ ਉਹਨਾਂ ਨੇ ਕਿਹਾ ਵੀ ਜੇ ਇਸ ਟਾਈਮ ਤੇ ਜਿਹੜਾ ਕੋਈ ਬੰਦਾ ਨਹੀਂ ਕਰੂਗਾ, ਉਹਨਾਂ ਨੇ ਕਿਹਾ ਵੀ 7,25,000 ਭਾਰਤੀ ਜਿਹੜੀ 2022 ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਵੜੇ ਸੀ, ਉੱਥੇ ਰਹਿ ਰਹੇ ਆ। ਤੀਜੀ ਵੱਡੀ ਜਿਹੜੀ ਸੰਖਿਆ ਹੈਗੀ ਭਾਰਤੀਆਂ ਦੀ, ਗੈਰ ਕਾਨੂੰਨੀਆਂ ਦੀ USA ਦੇ ਵਿੱਚ। ਉਹਨਾਂ ਨੇ ਕਿਹਾ ਵੀ ਜਿਹੜਾ ਬੰਦਾ ਇਸ ਸੁਵਿਧਾ ਰਾਹੀਂ ਸੈਲਫ ਡਿਪੋਰਟ ਨਹੀਂ ਕਰੂਗਾ, ਜੇ ਉਹ ਫੜਿਆ ਗਿਆ ਤਾਂ ਅਸੀਂ ਉਹਨੂੰ $998 ਪਰ ਡੇ ਦੇ ਹਿਸਾਬ ਨਾਲ ਜੁਰਮਾਨਾ ਵੀ ਪਾਵਾਂਗੇ ਤੇ ਉਹਨੂੰ ਜਿਹੜਾ ਹੈਗਾ ਪੈਨਲਟੀ ਅਸੀਂ ਜੇਲ੍ਹ ਵੀ ਸਿੱਟਾਂਗੇ ਤੇ ਲਾਈਫ ਟਾਈਮ ਵਾਸਤੇ ਉਹਨੂੰ ਬੈਨ ਵੀ ਕਰਾਂਗੇ। ਇਸ ਕਰਕੇ ਉਹਨੇ ਦੋ ਪ੍ਰਪੋਜ਼ਲਾਂ ਦਿੱਤੀਆਂ ਵੀ ਜੇ ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਹੈ ਤੁਸੀਂ ਕਰ ਲਓ। ਜੇ ਤੁਸੀਂ ਸੈਲਫ ਡਿਪੋਰਟ ਆਪਦੇ ਆਪ ਨੂੰ ਕਰ ਲਓਗੇ ਤਾਂ ਤੁਹਾਨੂੰ ਵਾਪਸ ਆਉਣ ਦਾ ਰਾਹ ਖੁੱਲ੍ਹਾ ਰਹੂਗਾ। ਜੇ ਅਸੀਂ ਫੜ ਕੇ ਤੁਹਾਨੂੰ ਡਿਪੋਰਟ ਕੀਤਾ ਤੇ ਨਾਲ ਅਸੀਂ ਜੁਰਮਾਨਾ ਵੀ ਪਾਵਾਂਗੇ, ਤੁਹਾਨੂੰ ਜੇਲ੍ਹ ਵੀ ਭੇਜਾਂਗੇ ਤੇ ਪਲੱਸ ਲਾਈਫ ਟਾਈਮ ਵਾਸਤੇ ਤੁਹਾਡੇ ਵਾਸਤੇ ਬੈਨ ਵੀ ਲਾਵਾਂਗੇ। ਹੁਣ ਇਹ ਜਿਹੜਾ ਪ੍ਰਪੋਜ਼ਲ ਪਹਿਲਾਂ ਦਿੱਤਾ, ਮੈਨੂੰ ਨਹੀਂ ਲੱਗਦਾ ਕਿ ਸਾਡੇ ਭਾਰਤੀਆਂ ਤੇ ਕੋਈ ਇਸ ਚੀਜ਼ ਦਾ ਅਸਰ ਹੋਊਗਾ। ਜਿਹੜਾ ਬੰਦਾ 30-40 ਲੱਖ ਰੁਪਈਆ ਲਾ ਕੇ ਗਿਆ, ਬਾਰਡਰ ਕ੍ਰਾਸ ਕੀਤਾ ਹੈਗਾ, ਤੇ ਉਹ ਮੈਨੂੰ ਨਹੀਂ ਲੱਗਦਾ ਆਪਦੇ ਆਪ ਨੂੰ ਸੈਲਫ ਡਿਪੋਰਟ ਕਰੂਗਾ। ਪਰ ਉਹਦੀ ਗੱਲ ਇਹ ਆਫਰ ਵੀ ਮੈਂ ਕਹਿੰਦਾ ਵੀ ਜਿਹਨੂੰ ਪਤਾ ਹੈ ਵੀ ਹੁਣ ਇੱਕ ਗੱਲ ਤਾਂ ਤੈਅ ਆ ਵੀ ਜਿਹੜਾ ਟਰੰਪ ਨੇ ਜਿਹੜੇ ਬੰਦੇ ਗੈਰ ਕਾਨੂੰਨੀ ਵੜੇ ਆ ਉਹਨਾਂ ਦਾ ਕੁਝ ਕਰਨਾ ਤਾਂ ਹੈ ਨਹੀਂ, ਨਾ ਤਾਂ ਕੋਈ ਉਹਨਾਂ ਦੀ ਅਸਾਈਲਮ ਜਿਹੜੀ ਐਕਸੈਪਟ ਹੋਣੀ ਹੈ, ਠੀਕ ਆ। ਅਖੀਰੀ ਉਹਨੇ ਬੰਦੇ ਡਿਪੋਰਟ ਹੀ ਕਰਨੇ ਆ, ਵਾਪਸੀ ਭੇਜਣੇ ਆ। ਆਪਸ਼ਨ ਵਧੀਆ, ਪਰ ਜਿਹੜਾ ਹੁਣ ਬੰਦਾ ਉੱਥੇ ਗਿਆ, ਉਹਨੂੰ ਇਹ ਆਪਸ਼ਨ ਚੰਗੀ ਲੱਗਦੀ ਕਿ ਨਹੀਂ ਲੱਗਦੀ, ਬਾਅਦ ਦੀ ਗੱਲ ਆ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਜਿਹੜਾ ਕੋਈ ਟਾਵੇਂ ਵਿਰਲੇ ਤੋਂ ਇਲਾਵਾ ਕੋਈ ਬੰਦਾ ਪਹਿਲੀ ਆਪਸ਼ਨ ਲੈਣ ਲਈ ਤਿਆਰ ਹੋਊਗਾ। ਦੂਜੀ ਆਪਸ਼ਨ ਆਪਣੇ ਆਪ US government ਦੀ ਤਿਆਰ ਹੀ ਆ ਵੀ ਜੇ ਅੜਿੱਕੇ ਆ ਗਏ ਤਾਂ ਉਹਨਾਂ ਨੇ ਫੜ ਕੇ ਡਿਪੋਰਟ ਕਰ ਹੀ ਦੇਣੇ ਆ, ਪਲੱਸ ਜਿਹੜੀਆਂ ਦੂਜੀਆਂ ਪੈਨਲਟੀਜ਼ ਹੈਗੀਆਂ ਉਹ ਵੀ ਲੈਣਗੇ, ਲਾਈਫ ਟਾਈਮ ਬੈਨ ਲਾਉਣਗੇ। ਤੇ ਤੀਰ ਤਾਂ ਹੁਣ ਛੱਡਿਆ ਆਪਣੇ ਟਰੰਪ ਸਾਹਿਬ ਨੇ ਇੱਕ, ਤੇ ਇਹ ਦੇਖੋ ਤੀਰ ਦਾ ਜਿਹੜਾ ਅਸਰ ਕਿੰਨਾ ਕੁ ਹੁੰਦਾ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੀ ਵੀਡੀਓ ਦੀ ਮੈਂ ਗੱਲ ਕਰ ਰਿਹਾ ਸੀ ਵੀ ਬੰਦੇ ਭੰਗੜੇ ਪਾਈ ਜਾਂਦੇ ਆ ਤੇ ਨੱਚੀ ਜਾਂਦੇ ਆ, ਤੇ ਉਹ ਮੈਨੂੰ ਲੱਗਦਾ ਵੀ ਇਸ ਨਿਊਜ਼ ਨਾਲ ਜੋੜਿਆ ਗਿਆ ਉਸ ਚੀਜ਼ ਨੂੰ ਵੀ ਬੰਦੇ ਖੁਸ਼ ਆ ਵੀ ਸ਼ੁਕਰ ਆ ਯਾਰ ਵੀ ਇੰਨੀ ਆਪਸ਼ਨ ਦੇਤੀ ਆਪਾਂ ਨੂੰ, ਟਿਕਟ ਵੀ ਦੇ ਰਿਹਾ, ਪੈਸੇ ਵੀ ਦੇ ਰਿਹਾ, ਭੱਤਾ ਵੀ ਦੇ ਰਿਹਾ, ਵਾਪਸ ਆਉਣ ਲਈ ਵੀ ਕਹਿ ਰਿਹਾ ਵੀ ਤੁਸੀਂ ਆ ਸਕਦੇ ਆ, ਵੀ ਵਧੀਆ ਗੱਲ ਆ। ਪਰ ਮੈਨੂੰ ਉਹਦੇ 'ਚ ਜਿਹੜੀ ਹੈਗੀ ਸੱਚਾਈ ਨਹੀਂ ਲੱਗਦੀ, ਸ਼ਾਇਦ AI ਨਾਲ ਬਣਾਈ ਹੈ ਤੇ ਜਾਂ ਵੈਸੇ ਕਿਸੇ ਦੀ ਹੋਰ ਕਿਸੇ ਈਵੈਂਟ ਤੇ ਕੋਈ ਖੁਸ਼ੀ ਦਾ ਇਜ਼ਹਾਰ ਕਰ ਰਿਹਾ, ਇਸ ਖਬਰ ਨਾਲ ਉਹਨੂੰ ਜੋੜਿਆ ਗਿਆ। ਹੁਣ ਦੇਖਣਾ ਹੋਊਗਾ ਵੀ ਇਹ ਜਿਹੜੇ ਰੋਜ਼ ਨਵੇਂ ਬਿਆਨ ਸੁਣਨ ਨੂੰ ਮਿਲਦੇ ਆ, ਉਹਦਾ ਅਸਰ ਕੀ ਹੁੰਦਾ, ਕੀ ਨਹੀਂ ਹੁੰਦਾ, ਕੀ ਉਹਦੀ ਇੰਪਲੀਮੈਂਟੇਸ਼ਨ ਹੁੰਦੀ ਆ, ਇੰਪਲੀਮੈਂਟ ਹੁੰਦੇ ਆ, ਨਹੀਂ ਹੁੰਦੇ, ਇਹ ਤਾਂ ਬਾਅਦ ਦੀ ਗੱਲ ਆ। ਸਤਿ ਸ਼੍ਰੀ ਅਕਾਲ।